ਸਤਿ ਸ਼੍ਰੀ ਅਕਾਲ ਦੋਸਤੋ, News Only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਸਵਾਲ ਜਵਾਬ ਲੈ ਕੇ ਹਾਜ਼ਰ ਹਾਂ। ਦੋਸਤੋ, ਸਵਾਲ ਉਦੋਂ ਜ਼ਿਆਦਾ ਵੱਡੇ ਖੜੇ ਹੁੰਦੇ ਨੇ ਜਦੋਂ ਜਿਸ ਵਿਅਕਤੀ ਤੇ ਅਸੀਂ ਭਰੋਸਾ ਕੀਤਾ ਹੋਵੇ ਕਿ ਇਹ ਫੇਅਰ ਇਲੈਕਸ਼ਨ ਕਰਵਾਊਗਾ, ਪਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਇਦਾਂ ਦੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਜਾਣ ਕਿ ਵੱਡੇ ਸ਼ੰਕੇ ਖੜੇ ਹੋ ਜਾਣ ਕਿ ਆਖਰਕਾਰ ਇਹ ਹੋ ਕੀ ਰਿਹਾ, ਕਿ ਇਹ ਫੇਅਰ ਇਲੈਕਸ਼ਨ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਪਹਿਲੇ ਸਵਾਲ ਉਦੋਂ ਖੜੇ ਹੋ ਗਏ ਸੀਗੇ ਕਿ ਜਦੋਂ ਪਹਿਲੇ ਤੇ ਦੂਜੇ ਗੇੜ ਦੀਆਂ ਵੋਟਾਂ ਹੋਈਆਂ, ਉਸ ਤੋਂ ਬਾਅਦ ਚੌਵੀ ਘੰਟਿਆਂ ਦੇ ਵਿੱਚ ਜਿਹੜੇ ਅੰਕੜੇ ਪੇਸ਼ ਕੀਤੇ ਗਏ ਜਾਂ ਜਿਹੜੇ ਦੱਸੇ ਗਏ, ਤਾਂ ਉਹਨਾਂ ਦੇ ਵਿੱਚ ਜਦੋਂ ਦੋ ਹਫ਼ਤਿਆਂ ਦੇ ਬਾਅਦ ਸਮਾਂ ਪਾ ਕੇ ਇੱਕ ਅਫੀਸ਼ੀਅਲ ਅੰਕੜੇ ਜਾਰੀ ਕੀਤੇ ਗਏ ਤਾਂ ਉਹਨਾਂ ਦੇ ਵਿੱਚ ਛੇ ਫੀਸਦ ਦਾ ਫਰਕ ਪਾਇਆ ਗਿਆ। ਸੱਠ ਤੋਂ ਸਿੱਧਾ ਛਿਆਹਠ ਫੀਸਦ ਉਹ ਚੀਜ਼ਾਂ ਹੋ ਗਈਆਂ। ਉਹ ਅੰਕੜੇ ਦੱਸ ਦਿੱਤੇ ਗਏ ਕਿ ਇੰਨੇ ਲੋਕਾਂ ਨੇ ਵੋਟ ਪੋਲ ਕੀਤੀ ਹੈ। ਸ਼ੰਕੇ ਉਦੋਂ ਵੀ ਖੜੇ ਹੋ ਗਏ ਸੀ ਤੇ ਸ਼ੰਕੇ ਪਿਛਲੀ ਇੱਕ ਵੀਡੀਓ Viral ਹੋਈ ਜਿਹੜੀ ਹੁਣ ਲੋਕਾਂ ਦੇ ਵਿੱਚ ਉਚੇਚੇ ਤੌਰ ਤੇ ਜ਼ਿਆਦਾ ਤੌਰ ਤੇ ਫੈਲ ਰਹੀ ਸੀ। ਤਾਂ ਇਸ ਨੂੰ ਲੈ ਕੇ ਜਦੋਂ ਵੱਖ-ਵੱਖ ਧਿਰਾਂ ਨੇ ਜਿਹੜੀਆਂ ਮੌਜੂਦਾ ਸਰਕਾਰ ਦੇ ਖਿਲਾਫ ਇਸ ਵਕਤ ਇੰਡੀਆ ਅਲਾਈਅੰਸ ਦੇ ਵਿੱਚ ਵਿਚਰ ਰਹੀਆਂ ਨੇ, ਉਹਨਾਂ ਨੇ ਜਦੋਂ ਆਪਣੇ ਟਵਿੱਟਰ ਅਕਾਊਂਟਸ ਤੋਂ ਵੀਡੀਓ ਸਾਂਝੀਆਂ ਕੀਤੀਆਂ ਤੇ ਇਹ ਸਵਾਲ ਖੜਾ ਕੀਤਾ ਕਿ ਈ ਸੀ ਆਈ ਕੀ ਇਸ ਬਾਬਤ ਕੋਈ ਐਕਸ਼ਨ ਲੈ ਸਕਦਾ, ਕਿ ਇਹ ਚੀਜ਼ ਉਹਨਾਂ ਨੂੰ ਗਲਤ ਲੱਗ ਰਹੀ ਜਾਂ ਸਹੀ ਲੱਗ ਰਹੀ। ਤਾਂ ਉਹ ਵੀਡੀਓ ਦਾ ਜ਼ਿਕਰ ਅਸੀਂ ਕਰਨਾ ਹੈਗਾ। ਵੀਡੀਓ ਦੇ ਵਿੱਚ ਇੱਕ ਨੌਜਵਾਨ ਮੁੰਡਾ, ਜਿਹੜੀ ਨਵੀਂ ਨਵੀਂ ਵੋਟ ਬਣੀ ਹੋਊਗੀ, ਤਾਂ ਉਹ ਇੱਕੋ ਵਿਅਕਤੀ ਅੱਠ ਵਾਰ ਵੋਟ ਪਾਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਹਾਲਾਂਕਿ ਇਸ ਵੀਡੀਓ ਨੂੰ ਲੈ ਕੇ ਕਹਿੰਦੇ ਕਿ ਹਲੇ ਘੋਖ ਕਰਨੀ ਹੈ ਕਿ ਸਹੀ ਹੈ, ਗਲਤ ਹੈ ਕਿ ਨਹੀਂ, ਕੀ ਇਹਦੇ ਪਿੱਛੇ ਰੀਜ਼ਨ ਹੈ, ਕਿ ਮੁੰਡਾ ਜਾਣਬੁੱਝ ਕੇ ਇਦਾਂ ਦੀ ਚੀਜ਼ ਕਰ ਰਿਹਾ, ਕਿਉਂ ਕਰ ਰਿਹਾ, ਵੀਡੀਓ ਕਿਉਂ ਬਣਾਈ ਗਈ, ਕਿਉਂਕਿ ਵੀਡੀਓ ਬਣਾਉਣ ਤੇ ਵੀ ਪਾਬੰਦੀ ਹੁੰਦੀ ਹੈ। ਹਾਲਾਂਕਿ ਉਸ ਮੁੰਡੇ ਦਾ ਜ਼ਿਕਰ ਜਿਹੜਾ ਆਇਆ ਉਹ ਰਾਜਨ ਸਿੰਘ ਦੇ ਨਾਮ ਤੋਂ ਆਇਆ, ਜਿਹੜਾ ਉੱਤਰ ਪ੍ਰਦੇਸ਼ ਦੇ ਵਿੱਚ ਜਿਹੜਾ ਨਿਆ ਗਾਉਂ ਇਲਾਕਾ ਪੈਂਦਾ ਉਹਦੇ ਵਿੱਚ ਰਹਿੰਦਾ ਹੈਗਾ। ਤਾਂ ਉੱਥੋਂ ਦੀ ਇਹ ਖਬਰ ਨਿਕਲ ਕੇ ਆਈ। ਜਦੋਂ ਖਬਰ ਨਿਕਲ ਕੇ ਆਈ, ਜਦੋਂ ਇਸ ਤਰੀਕੇ ਨਾਲ ਵੱਡੇ ਵੱਡੇ ਆਗੂਆਂ ਨੇ ਇਸ ਬਾਬਤ ਟਿੱਪਣੀਆਂ ਕੀਤੀਆਂ, ਤਾਂ ਉਸ ਨੂੰ ਪਹਿਲ ਦੇ ਆਧਾਰ ਤੇ ਐਫ ਆਈ ਆਰ ਦਰਜ ਕਰਕੇ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ ਤੇ ਅਗਲੀ ਕਾਰਵਾਈ ਵੀ ਆਰੰਭ ਦਿੱਤੀ ਹੈ। ਵੀ ਕਿਹਾ ਗਿਆ ਕਿ ਵੱਖ-ਵੱਖ ਧਾਰਾਵਾਂ ਲਾਈਆਂ ਨੇ, ਇੱਕ ਸੌ ਇਕਹੱਤਰ ਐਫ, ਚਾਰ ਸੌ ਉੱਨੀ, ਇਸ ਤੋਂ ਇਲਾਵਾ ਇੱਕ ਸੌ ਅਠਾਈ, ਇੱਕ ਸੌ ਬੱਤੀ, ਹੋਰ ਧਾਰਾਵਾਂ ਇੱਕ ਸੌ ਛੱਤੀ, ਇਹ ਇਹ ਸਾਰੀਆਂ ਧਾਰਾਵਾਂ ਲਾ ਕੇ ਹੁਣ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ। ਪਰ ਇਸ ਕਾਰਵਾਈ ਤੋਂ ਬਾਅਦ ਇਹ ਸਵਾਲ ਖੜੇ ਹੋ ਗਏ ਕਿ ਜੇ ਇੱਕ ਵਿਅਕਤੀ ਅੱਠ ਵੋਟਾਂ ਪਾ ਸਕਦਾ ਹੈਗਾ ਤਾਂ ਕੀ ਫੇਅਰ ਇਲੈਕਸ਼ਨ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਤਮਾਮ ਮਸਲੇ ਤੇ ਗੱਲਬਾਤ ਕਰਨੀ ਹੈ। ਸਾਡੇ ਨਾਲ ਇਸ ਵਕਤ ਜੀਐਸ ਘੁੰਮਣ, ਸਾਬਕਾ ਕੈਪਟਨ ਜਿਹੜੇ ਨੇ, ਉਹ ਮੌਜੂਦ ਰਹਿਣਗੇ। ਉਹਨਾਂ ਨਾਲ ਗੱਲਬਾਤ ਕਰਕੇ ਸਮਝਾਂਗੇ, ਕਿਉਂਕਿ ਉਹ ਲਗਾਤਾਰ ਈਵੀਐਮ ਨੂੰ ਲੈ ਕੇ ਵੀ ਸਵਾਲ ਉਠਾਉਂਦੇ ਰਹੇ ਨੇ ਕਿ ਈਵੀਐਮ ਦੇ ਦੁਆਰਾ ਵੀ ਵੋਟਾਂ ਨਹੀਂ ਹੋਣੀਆਂ ਚਾਹੀਦੀਆਂ, ਵੋਟਾਂ ਹੋਣੀਆਂ ਚਾਹੀਦੀਆਂ ਬੈਲਟ ਪੇਪਰ ਦੇ ਜ਼ਰੀਏ। ਘੁੰਮਣ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
Thank you ਭਾਜੀ, ਸਤਿ ਸ਼੍ਰੀ ਅਕਾਲ।
ਘੁੰਮਣ ਸਾਹਿਬ, ਜਿਸ ਤਰੀਕੇ ਨਾਲ ਇਹ ਘਟਨਾ ਸਾਹਮਣੇ ਆਈ ਹੈ, ਇਸ ਘਟਨਾ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ? ਜਿਸ ਤਰੀਕੇ ਨਾਲ ਸਾਫ਼ ਤੌਰ ਤੇ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਇੱਕ ਛੋਟਾ ਜਿਹਾ ਨੌਜਵਾਨ ਜਿਹਦੀ ਨਵੀਂ ਨਵੀਂ ਵੋਟ ਬਣੀ ਹੋਊਗੀ, ਉਹ ਵੀਡੀਓ ਬਣਾਉਂਦਾ ਤੇ ਉਹਦੇ ਵਿੱਚ ਇਹ ਦਰਸਾਇਆ ਗਿਆ ਕਿ ਇੱਕੋ ਹੀ ਵਿਅਕਤੀ ਆਪਣੇ I card ਤੇ ਅੱਠ ਵਾਰ ਵੋਟ ਪਾ ਰਿਹਾ ਹੈਗਾ। ਤਾਂ ਇਸ ਤੋਂ ਬਾਅਦ ਜਿਸ ਤਰੀਕੇ ਨਾਲ ਵੱਖ-ਵੱਖ ਆਗੂਆਂ ਨੇ, ਰਾਹੁਲ ਗਾਂਧੀ ਹੋਰਾਂ ਨੇ ਜਾਂ ਹੋਰ ਵਿਅਕਤੀਆਂ ਨੇ ਸਵਾਲ ਖੜੇ ਕੀਤੇ, ਤਾਂ ਲੱਗਦਾ ਕਿ ਚੋਣ ਪ੍ਰਕਿਰਿਆ ਵੱਡੇ ਪੱਧਰ ਤੇ ਸਵਾਲਾਂ ਦੇ ਘੇਰੇ ਦੇ ਵਿੱਚ ਹੈਗੀ ਇਸ ਵਕਤ?
ਐਬਸੋਲੂਟਲੀ, ਕੋਈ ਲੱਗਣ ਦੀ ਗੱਲ ਨਹੀਂ ਭਾਜੀ, it is absolutely ਜਿਹਨੂੰ ਕਹਿੰਦਾ ਕਿ ਦੇਖੋ, ਇਲੈਕਸ਼ਨ ਦੀ ਟੈਗ ਲਾਈਨ ਹੈ ਫ੍ਰੀ, ਫੇਅਰ ਐਂਡ ਟਰਾਂਸਪੇਰੈਂਟ। ਇਹ ਨਾ ਫ੍ਰੀ ਨੇ, ਨਾ ਇਹ ਨਾ ਫੇਅਰ ਨੇ ਤੇ ਨਾ ਟਰਾਂਸਪੇਰੈਂਟ ਨੇ। ਕਹਿਣ ਦਾ ਮਤਲਬ ਕਿ ਜੋ ਇਹਨਾਂ ਦੀ ਡਿਊਟੀ ਹੈ, ਉਹਦੇ ਤੋਂ ਇਹ ਕੋਸੋਂ ਦੂਰ ਨੇ ਐਂਡ ਇੰਟੈਂਸ਼ਨਲੀ। ਇਹ ਰਿਪੀਟ, ਇੱਕ ਤਾਂ ਹੁੰਦਾ ਗਲਤੀ ਹੋ ਜਾਂਦੀ ਹੈ ਔਰ ਇਹ ਗਲਤੀ ਕਰ ਰਹੇ ਨੇ ਔਰ ਗਲਤੀਆਂ ਕਰਨ ਵਾਲਿਆਂ ਨੂੰ ਉਹਨਾਂ ਦਾ ਹੌਸਲੇ ਵਧਾ ਰਹੇ ਨੇ। ਮੈਂ again, let us start from the beginning. ਇਹ ਮਤਲਬ ਪ੍ਰੋਬਲਮ ਜਾਂ ਬਿਮਾਰੀ ਆਈ ਕਿੱਥੋਂ? ਰਿਪੀਟ, ਬਿਮਾਰੀ ਆਈ ਕਿੱਥੋਂ?
ਜੀ
ਦੇਖੋ, ਜਦੋਂ ਦਾ ਆਪਣੇ ਕਾਇਦੇ ਕਾਨੂੰਨ ਬਣੇ ਨੇ ਇਲੈਕਸ਼ਨ ਕਮਿਸ਼ਨਾਂ ਦੇ, it was always like three parties ਆ, ਆਪਣਾ prime minister, opposition the leader and Chief Justice of India. ਮਤਲਬ ਤਿੰਨ ਸੀ ਕਿ ਤਿੰਨੋਂ ਪਾਰਟੀਆਂ ਹੋ ਗਈਆਂ, ਹੋ ਜਾਂਦਾ ਕਿ ਤਿੰਨੋਂ ਡਿਫਰੈਂਟ ਨੇ ਆਬਜ਼ਰਵਰ ਬਣੇ ਇੱਕ ਤਰ੍ਹਾਂ ਦੇ। ਹੁਣ ਇਹ ਪਹਿਲੀ ਵਾਰੀ ਜਦੋਂ ਹੋਇਆ ਕਿ ਚੀਫ ਜਸਟਿਸ ਨੂੰ ਤੇ ਵਿੱਚੋਂ ਕੱਢ ਦਿੱਤਾ ਤੇ ਉਹਨਾਂ ਦੀ ਜਗ੍ਹਾ ਆਪਣਾ ਪ੍ਰਾਈਮ ਮਿਨਿਸਟਰ ਨੇ ਆਪਣਾ ਇੱਕ ਮਿਨਿਸਟਰ ਪਾ ਦਿੱਤਾ। ਤਾਂ ਕਹਿਣ ਦਾ ਮਤਲਬ ਦੋ ਬੰਦੇ, ਤਿੰਨ ਦੇ ਵਿੱਚ ਦੋ ਬੰਦੇ ਇੱਕ ਸਾਈਡ ਦੇ ਹੋ ਗਏ ਐਂਡ ਐਂਡ ਆਪੋਜੀਸ਼ਨ। ਅੱਛਾ, ਦੋ ਦੇ ਵਿੱਚ ਵੀ ਜਿਹੜਾ ਦੂਜਾ ਲਾਇਆ, ਉਹ ਐਬਸੋਲੂਟਲੀ ਗੁੰਗਾ ਬਹਿਰਾ, ਉਹ ਜਿਵੇਂ ਬਾਪੂ ਜੀ ਦੇ ਹੁੰਦੇ ਨੇ, ਕਿਉਂਕਿ ਤੁਹਾਨੂੰ ਪਤਾ ਹੈ ਹੁਣ ਦਸ ਸਾਲ ਹੋ ਗਏ ਨੇ ਕਿਸੇ ਆਪਣਾ ਕੀ ਕਹਿੰਦਾ ਪ੍ਰਾਈਮ ਮਿਨਿਸਟਰ ਅੱਗੇ ਕਿਸੇ ਦੇ ਬੋਲਣ ਦੀ, ਵਿਚਾਰ ਰੱਖਣ ਦੀ ਹਿੰਮਤ ਆਈ ਨਹੀਂ। ਸੋ ਕਹਿਣ ਦਾ ਮਤਲਬ ਵਨ ਮੈਨ ਆਰਮੀ ਹੋ ਗਈ, ਵਨ ਮੈਨ ਸ਼ੋ। ਤੋਂ ਸ਼ੁਰੂਆਤ ਹੀ ਜਿਹਨੂੰ ਕਹਿੰਦਾ ਗੰਗੋਤਰੀ ਹੀ ਗੰਦੀ ਹੋ ਗਈ ਇਸ ਮਾਮਲੇ ਦੀ, ਐਂਡ ਇਹ ਉਹਦਾ ਰਿਜ਼ਲਟ ਹੈ। ਹੁਣ ਆਪਾਂ ਉਸ ਮੁੰਡੇ ਤੇ ਆ ਜਾਂਦੇ ਆ। ਉਹ ਦੱਸਦੇ ਨੇ ਜੀ ਮੁੰਡਾ ਸਤਾਰਾਂ ਸਾਲ ਦਾ ਹੈ।
ਜੀ।
ਠੀਕ ਹੈ, ਤਾਂ ਪਹਿਲੀ ਗੱਲ ਤੇ ਉਹਦੀ ਉਮਰ ਹੀ ਘੱਟ ਹੈ, ਤਾਂ ਪਹਿਲੀ ਗਲਤੀ ਇੱਕ। ਦੂਜਾ, ਜੇ ਉਹਨੇ ਸਤਾਰਾਂ ਸਾਲ ਦੀ ਉਮਰ 'ਚ ਆਪਣਾ ਵੋਟ ਬਣਾ ਲਿਆ, ਡਬਲ ਗਲਤੀ। ਅੱਛਾ, ਫਿਰ ਪਤਾ ਕੀ ਹੈ, ਜਦੋਂ ਜਦੋਂ ਬੰਦਾ, ਚਲੋ ਮੈਂ ਐਗਜ਼ਾਮਪਲ ਦੇਣਾ ਫੌਜ ਵਾਲਾ ਹੀ, ਜੰਗ ਦਾ ਵੇਲਾ ਨਾ ਹੋਏ, ਜਿਹਨੂੰ ਕਹਿੰਦਾ ਪੀਸ ਕੀਪਿੰਗ ਚੱਲ ਰਹੀ ਹੈ, ਤੇ ਕੋਈ ਤੁਹਾਡੇ ਤੇ ਅਟੈਕ ਕਰ ਦਿੰਦਾ, ਤੁਸੀਂ and to you are taken off guard, ਉਹ ਮੰਨਿਆ ਤਾਂ ਜਾਂਦਾ, ਫੇਰ ਵੀ ਮੰਨਿਆ ਜਾ ਸਕਦਾ ਹੈ ਕਿ ਭਾਈ ਪੀਸ ਕੀਪਿੰਗ ਦਾ ਆਪਣਾ ਵਾਅਦਾ ਹੋਇਆ ਸੀ, ਇੱਕ ਦੂਜੇ ਤੇ ਨਹੀਂ ਚਲਾਵਾਂਗੇ।
ਜੀ
ਅਰੇ ਇੱਥੇ ਤੇ ਤੁਹਾਨੂੰ ਪਤਾ ਹੈ ਇਲੈਕਸ਼ਨ ਆ ਰਹੇ ਨੇ ਆਪਣਾ, ਔਰ ਇਹਦੇ ਤੇ ਵੱਧ ਤੋਂ ਵੱਧ ਗੜਬੜਾਂ ਹੋਣੀਆਂ ਨੇ। That means you should be ready for every contingency. ਤੁਹਾਡੀ ਪਹਿਲੀ ਪਲਾਨਿੰਗ ਹੋਈ ਹੋ ਸਕਦੀ ਹੈ ਕਿ ਝੂਠੇ ਵੋਟਰ ਆਉਣਗੇ, ਕੈਮਰਾ ਵਿੱਚ ਨਾਲ ਜਾ ਕੇ ਜਾਣਗੇ। ਤਾਂ ਕਹਿੰਦਾ ਮੈਂ ਤਿਆਰੀ ਪੂਰੀ ਹੋਣੀ ਚਾਹੀਦੀ ਹੈ, ਹੈ ਨਾ? ਤੁਸੀਂ ਜੰਗ ਤੇ ਜਾ ਰਹੇ ਹੋ ਐਂਡ ਸੋ ਕਹਿਣ ਦਾ ਮਤਲਬ ਕਿ ਤਿਆਰੀ ਵਾਸ ਜ਼ੀਰੋ।
ਜੀ।
ਔਰ ਹੁਣ ਮੈਂ ਆਪਣਾ ਇਲੈਕਸ਼ਨ ਇਹਨਾਂ ਦਾ ਦੇਖ ਰਿਹਾ ਸੀ ਸਵੇਰੇ, ਜਿਨ੍ਹਾਂ ਨੇ ਆਪਣਾ ਉੱਥੋਂ ਦੇ ਜਿਹੜੇ ਸੀਈਓ ਨੇ, ਜਿਹੜੇ ਜਿਹੜੇ ਬੂਥ ਇੰਚਾਰਜ ਜਾਂ ਜਿਹੜਾ ਇਲੈਕਸ਼ਨ ਤੋਂ ਇੰਚਾਰਜ ਹੁੰਦਾ, ਉਹ ਹੁਣ ਕਹਿ ਰਹੇ ਨੇ ਜੀ ਅਸੀਂ ਆਪਣਾ ਇਹਨਾਂ ਨੂੰ, ਇੱਕ ਮਿੰਟ, ਉਹ ਹੁਣ ਕਹਿ ਰਹੇ ਨੇ ਅਸੀਂ ਇਹਨਾਂ ਨੂੰ ਹਿਦਾਇਤ ਦਿੱਤੀ ਆ ਜੀ ਅੱਗੇ ਤੋਂ ਸਟ੍ਰਿਕਟ ਰਹਿਣਾ, ਕਿਸੇ ਨੂੰ ਕੈਮਰਾ ਲੈ ਕੇ ਨਹੀਂ ਜਾਣ ਦੇਣਾ, ਕਿਸੇ ਤੋਂ ਚੈੱਕ ਕਰਨਾ।
ਜੀ
ਅਰੇ ਕਮਾਲ ਦੀ ਗੱਲ ਹੈ।
ਹੂੰ
ਆ ਸਾਹਮਣੇ ਵੀ ਤੁਹਾਡੇ।
ਤੁਸੀਂ ਪਹਿਲਾਂ ਕੀ ਕਰ ਰਹੇ ਸੀ?
ਜੀ।
ਬਿਲਕੁਲ। ਘੁੰਮਣ ਸਾਹਿਬ, ਜਿਸ ਤਰੀਕੇ ਨਾਲ ਅਸੀਂ ਇਹ ਦੇਖ ਰਹੇ ਹਾਂ ਪੂਰੇ ਮਾਹੌਲ ਦੇ ਵਿੱਚ ਕਿ ਪਹਿਲਾਂ ਗਲਤੀ ਹੋ ਜਾਂਦੀ, ਉਸ ਤੋਂ ਬਾਅਦ ਜਿਹੜਾ ਆ ਉਸ ਗਲਤੀ ਨੂੰ ਛੁਪਾਉਣ ਦੀਆਂ ਕੋਸ਼ਿਸ਼ਾਂ ਵੀ ਹੁੰਦੀਆਂ। ਇਹ ਵੀ ਕਿਹਾ ਜਾਂਦਾ ਰਿਹਾ ਕਿ ਪਹਿਲਾਂ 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 ਤਾਂ ਇਹ ਵੀ ਕਿਹਾ ਗਿਆ ਕਿ ਵੀਡੀਓ ਹੀ ਗਲਤ ਆ, ਬਾਅਦ ਵਿੱਚ ਜਦੋਂ ਵਿਅਕਤੀ ਕਾਬੂ ਕਰ ਲਿਆ ਗਿਆ ਉਸ ਤੋਂ ਬਾਅਦ ਹੋਰ ਚੀਜ਼ਾਂ ਨਿਕਲ ਕੇ ਸਾਹਮਣੇ ਆਉਣਗੀਆਂ। ਪਰ ਇਸ ਪੂਰੇ ਮਾਹੌਲ ਦੇ ਤੋਂ ਪਹਿਲਾਂ ਆਪਾਂ, ਜਿੱਦਾਂ ਮੈਂ ਪਹਿਲਾਂ ਸ਼ੁਰੂਆਤ ਵਿੱਚ ਇੱਕ ਜ਼ਿਕਰ ਕੀਤਾ ਸੀਗਾ ਕਿ ਜਿਸ ਤਰੀਕੇ ਨਾਲ ਵੋਟਾਂ ਦੀ ਪਰਸੈਂਟੇਜ, ਕਿੰਨੀ ਵੋਟ ਪੋਲ ਹੋਈ ਹੈ, ਉਹਨੂੰ ਲੈ ਕੇ ਵੀ ਪਹਿਲਾਂ ਹੀ ਸ਼ੰਕੇ ਖੜੇ ਹੋ ਗਏ ਸੀਗੇ। ਪਹਿਲੇ ਤੇ ਦੂਜੇ ਗੇੜ ਦੇ ਵਿੱਚ ਛੇ ਫੀਸਦ ਦਾ ਜਿਹੜਾ ਇੱਕ ਪੰਜ ਤੋਂ ਛੇ ਫੀਸਦ ਦਾ ਫਰਕ ਪਾਇਆ ਗਿਆ। ਇਹ ਫੇਅਰ ਐਂਡ ਫ੍ਰੀ ਇਲੈਕਸ਼ਨ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਕਿ ਨਹੀਂ ਹੋ ਰਹੀਆਂ, ਤਾਂ ਈਸੀਏ ਈਸੀਆਈ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਉਹ ਤੇ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਇੰਡੀਪੈਂਡੈਂਟ ਬਾਡੀ ਹੁੰਦੀ ਹੈ, ਉਹਨੇ ਆਪਣੇ ਤੌਰ ਤੇ ਜ਼ਿੰਮੇਵਾਰੀਆਂ ਨਿਭਾਉਣੀਆਂ ਹੁੰਦੀਆਂ। ਆਖਰਕਾਰ ਇਹ ਚੱਲ ਕੀ ਰਿਹਾ ਹੈਗਾ ਜੇ ਲੋਕਾਂ ਦੇ ਵਿੱਚ ਇਹ ਬੇਵਿਸ਼ਵਾਸੀ ਆ ਗਈ ਕਿ ਆਖਰਕਾਰ ਜਿਹੜੀ ਵੋਟ ਉਹ ਪਾ ਰਹੇ ਆ, ਜਿੱਥੇ ਪਾ ਰਹੇ ਉੱਥੇ ਨਹੀਂ ਜਾ ਰਹੀ, ਜਾਂ ਫਿਰ ਜਿਸ ਤਰੀਕੇ ਨਾਲ ਤੁਸੀਂ ਈਵੀਐਮ ਮਸ਼ੀਨਾਂ ਦਾ ਮੁੱਦਾ ਚੱਕਦੇ ਰਹੇ ਹੋ, ਲੱਗਦਾ ਨਹੀਂ ਕਿ ਇਸ ਇਲੈਕਸ਼ਨ ਨੂੰ ਫੇਅਰ ਫ੍ਰੀ ਕਰਾ ਕੇ ਤਾਂ ਫੇਅਰ ਕਰਵਾਉਣਾ ਚਾਹੀਦਾ ਸੀਗਾ, ਪਰ ਲੋਕਾਂ ਦੇ ਵਿੱਚ ਡਰ ਵੀ ਹੈਗਾ ਤੇ ਉਹਨਾਂ ਦੇ ਵਿੱਚ ਸ਼ੰਕੇ ਵੀ ਹੈਗੇ ਆ ਕਿ ਇੱਥੇ ਸਾਰਾ ਕੁਝ ਸਹੀ ਨਹੀਂ ਹੋ ਰਿਹਾ ਉਸ ਤਰੀਕੇ ਨਾਲ?
ਦੇਖੋ, ਡਰ ਡਰ ਨਾਂ ਦੀ ਚੀਜ਼ ਤੇ ਜਿਹੜਾ ਜਿਹੜਾ ਬੀਜੇਪੀ ਵਿੱਚ ਆ ਗਿਆ ਹੈ ਜਾਂ ਬੀਜੇਪੀ ਦਾ ਸੰਬੰਧ, ਉਹਦੇ ਵਿੱਚੋਂ ਡਰ ਤੇ ਆਪਣਾ ਪੀਐਮ ਸਾਹਿਬ ਨੇ ਕੱਢ ਹੀ ਦਿੱਤਾ। ਕਿਵੇਂ? ਹੁਣ ਦੇਖ ਲਓ, ਇਹਦੇ ਚ ਰੇਪਿਸਟ, ਇਹਦੇ ਵਿੱਚ ਕਰਪਟ, ਇਹਦੇ ਵਿੱਚ ਐਂਡ ਜੇ ਰੇਪਿਸਟ, ਮਤਲਬ ਹਰ ਜਿਹਨੂੰ ਕਹੀਦਾ ਸਮਾਜ ਦਾ ਗਲਤ ਬੰਦਾ ਇਹਨਾਂ ਦੇ ਕੋਲ ਹੈ ਜਾਂ ਹੈ ਜਾਂ ਉਹਨੂੰ ਇਨਕਰੇਜ ਜਾ ਰਹੇ ਨੇ। ਮੈਂ ਦੋ ਐਗਜ਼ਾਮਪਲ ਹੀ ਦੇ ਦਿੰਦਾ। ਸਭ ਤੋਂ ਵੱਡਾ ਐਗਜ਼ਾਮਪਲ ਬਿਲਕਿਸ ਬਾਨੋ, ਜਿਹੜੇ ਤੇ ਆਪਣੇ ਗਿਆਰਾਂ ਨੇ ਗਿਆਰਾਂ ਜਿਨ੍ਹਾਂ ਨੇ ਉਹ ਜ਼ੁਲਮ ਕੀਤਾ, ਕਹਿਰ ਢਾਇਆ ਇੱਕ ਪ੍ਰੈਗਨੈਂਟ ਲੇਡੀ ਦੇ ਉੱਤੇ, ਉਹਨਾਂ ਨੂੰ ਇਹਨਾਂ ਨੇ ਰਿਲੀਜ਼ ਕਰਤਾ। ਅੱਛਾ, ਰਿਲੀਜ਼ ਕਰਕੇ ਉਹਦੇ ਬਾਅਦ welcome ਕਿਵੇਂ ਕੀਤਾ? ਉਹਨਾਂ ਦੇ ਹਾਰ ਪਾਏ ਗਏ, ਉਹਨਾਂ ਨੂੰ ਮਿਠਾਈ ਖਵਾਈ ਗਈ, ਮੂੰਹ ਮਿੱਠਾ ਕੀਤਾ ਗਿਆ। ਤਾਂ ਇੱਥੋਂ ਕੀ ਮਤਲਬ ਜਾਂਦਾ ਹੈ ਕਿ ਤੁਸੀਂ ਜੇ ਬੀਜੇਪੀ ਦੇ ਨਾਲ ਹੋ, ਤੁਹਾਨੂੰ ਸੱਤ ਖੂਨ ਸੱਤ ਖੂਨ ਮਾਫ ਜਿਹੜੀ ਕਹਾਵਤ ਬਣੀ ਹੈ, ਉਹ ਐਕਚੁਅਲੀ ਇਹ ਕਰਕੇ ਦਿਖਾ ਰਹੇ ਨੇ। ਸਾਹਮਣੇ ਗੱਲ ਹੋ ਗਈ। ਐਂਡ ਉਹੀ ਕਰਕੇ ਡਰ ਲਫ਼ਜ਼ ਤੇ ਕੱਢ ਹੀ ਦਿੱਤਾ। ਐਂਡ ਹੁਣ ਆ ਜਾਈਏ ਆਪਾਂ ਇਲੈਕਸ਼ਨ ਕਮਿਸ਼ਨ ਦੇ ਉੱਤੇ। ਅੱਜ ਇੱਕ ਬੜਾ ਵੀਡੀਓ Viral ਹੋਇਆ ਸੀ, ਆਮ ਸ਼ੋਰ ਤੁਸੀਂ ਵੇਖਿਆ ਕਰ ਸਕਾ ਕਿ Election Commission has been declared dead। ਉਹ ਤਿੰਨਾਂ ਦੀ ਫੋਟੋ ਪਾ ਕੇ ਉੱਤੇ ਹਾਰ ਪਾਤਾ ਸੀ ਕਿ ਇਹ ਮਰੇ ਲੋਕ ਨੇ, ਮਰੀਅਲ ਲੋਕ ਨੇ, ਇਹ ਨਾਂ ਦੇ ਕਮਿਸ਼ਨ ਨੇ ਕੋਈ ਆਪਣੀ ਡਿਊਟੀ ਨਹੀਂ ਨਿਭਾ ਰਹੇ, ਕੱਖ ਨਹੀਂ ਕਰ ਰਹੇ। ਹੁਣ ਜਿਵੇਂ ਆਪਾਂ ਆ ਜਾਈਏ ਪਹਿਲੇ ਫੇਜ਼ ਦੇ ਪਹਿਲੇ ਫੇਜ਼ ਦੇ ਉੱਤੇ ਗਿਆਰਾਂ ਦਿਨਾਂ ਦੇ ਬਾਅਦ ਇਹਦੀ VOTING ਪਰਸੈਂਟ ਛੇ ਪਰਸੈਂਟ ਵਧਾ ਦਿੰਦੇ ਨੇ। ਉਹ ਛੇ ਪਰਸੈਂਟ ਨੂੰ ਜੇ ਕਾਊਂਟ ਕਰੋ, ਜੋ ਮੇਰੀ ਨੌਲੇਜ ਹੈ, that become ਇੱਕ ਕਰੋੜ ਵੋਟ।
ਜੀ
ਇੱਕ ਕਰੋੜ ਵੋਟ ਐਕਸਟਰਾ ਨਾ ਪਹਿਲੇ ਫੇਜ਼ ਚ ਐਡ ਕਰਤਾ। ਐਂਡ ਤੁਹਾਨੂੰ ਪਤਾ ਕਿ ਸਰਕਾਰਾਂ ਇੱਕ ਇੱਕ ਵੋਟ ਤੇ ਡਿੱਗ ਜਾਂਦੀਆਂ ਨੇ, ਜੇ ਸਾਰ ਦੇ ਇੱਕ ਵੋਟ ਤੋਂ ਹੁੰਦੀ ਹੈ।
ਬਿਲਕੁਲ। ਹੂੰ
ਤੋ ਇਹ ਤੇ ਸ਼ਰੇਆਮ ਕਰਨ ਦੇ ਨੇ। And once again Election Commission the Gangotri is P M O house. ਉਹ ਗੰਦ ਉੱਥੋਂ ਸ਼ੁਰੂ ਹੋਇਆ। ਮੈਨੂੰ ਇਹਦੇ ਕੋਈ ਮਤਲਬ ਝਿਜਕ ਨਹੀਂ। ਐਂਡ ਬੜੇ ਅਫਸੋਸ ਦੀ ਗੱਲ ਹੈ ਕਿ ਜਿਹੜਾ ਸਭ ਤੋਂ ਵੱਡਾ ਆਫਿਸ ਹੈ, ਉਹਨੇ ਸਾਨੂੰ ਸਿਰਫ ਇਸ ਵੇਲੇ ਇਹੀ ਇਨਕਰੇਜ ਕੀਤਾ ਕਿ ਝੂਠ ਬੋਲੋ, ਮੱਕਾਰੀ ਕਰੋ, ਕਨਸਟੀਟਿਊਸ਼ਨ ਦਾ ਨਾਂ ਲਓ, ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਓ, ਔਰ ਸਰੇਆਮ ਧੱਜੀਆਂ ਉਡਾਈ ਜਾ ਰਹੀਆਂ ਨੇ। ਬੜੇ ਅਫਸੋਸ ਦੀ ਗੱਲ ਹੈ।
ਬਿਲਕੁਲ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿ ਇਲੈਕਸ਼ਨ ਇਸ ਤਰੀਕੇ ਨਾਲ ਅੱਜਕੱਲ੍ਹ ਚੱਲ ਰਹੀ ਹੈ ਕਿ ਇੱਕ ਇੱਕ ਵੋਟ ਦਾ ਵੀ ਫਰਕ ਹੋਵੇ ਤਾਂ ਵੀ ਵੱਡੇ ਪੱਧਰ ਤੇ ਚੋਣਾਂ ਦਾ ਫੈਸਲਾ ਜਿਹੜਾ ਬਦਲ ਸਕਦਾ ਹੈਗਾ, ਤਾਂ ਛੇ ਫੀਸਦ ਵੋਟਾਂ ਜੇ ਬਦਲ ਜਾਣ ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡੀ ਚੁਣੌਤੀ ਹੋ ਜਾਂਦੀ ਹੈ। ਪਰ ਇੱਥੇ ਵਿਰੋਧੀ ਧਿਰਾਂ ਨੂੰ ਕੀ ਕਰਨਾ ਚਾਹੀਦਾ ਤੁਹਾਡੇ ਹਿਸਾਬ ਨਾਲ? ਵਿਰੋਧੀ ਧਿਰਾਂ ਕੀ ਕਰ ਰਹੀਆਂ ਨੇ? ਕੀ ਉਸ ਤਰੀਕੇ ਨਾਲ ਆਵਾਜ਼ ਪਹੁੰਚ ਰਹੀ ਹੈ? ਹਾਲਾਂਕਿ ਅਸੀਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਤਾਂ ਲਗਾਤਾਰ ਆਵਾਜ਼ ਚੁੱਕ ਰਹੇ ਨੇ, ਅਖਿਲੇਸ਼ ਯਾਦਵ ਨੇ ਵੀ ਟਵੀਟ ਕੀਤਾ, ਰਾਹੁਲ ਗਾਂਧੀ ਨੇ ਉਹਨਾਂ ਦੇ ਟਵੀਟ ਨੂੰ ਰੀਟਵੀਟ ਕੀਤਾ ਅੱਗੇ। ਤਾਂ ਇਹ ਕੀ ਸਿਰਫ ਸੋਸ਼ਲ ਮੀਡੀਆ ਤੇ ਆਵਾਜ਼ ਚੱਕ ਕੇ ਮਸਲੇ ਹੱਲ ਹੋ ਜਾਣਗੇ ਜਾਂ ਉਹਨਾਂ ਨੂੰ ਉਚੇਚੇ ਤੌਰ ਤੇ ਕੋਈ ਐਕਸ਼ਨ ਵੀ ਲੈਣੇ ਚਾਹੀਦੇ ਨੇ?
ਦੇਖੋ ਜੀ, ਜਿਨ੍ਹਾਂ ਨੇ ਐਕਸ਼ਨ ਲੈਣਾ ਹੈ ਉਹਨਾਂ ਦੇ ਤੇ ਜ਼ਮੀਰ ਗਏ ਨੇ ਮਰ।
ਹੂੰ
ਐਂਡ ਉਹੀ ਗੱਲ ਕਿ ਲਾਹਨਤ ਇਹੋ ਜਿਹਿਆਂ ਨੂੰ। ਐਂਡ ਜਦੋਂ ਜੇ if you remember, ਜਦੋਂ ਇਲੈਕਸ਼ਨ ਜਦੋਂ ਇਲੈਕਸ਼ਨ ਮੈਂ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਸੀ ਰਿਗਾਰਡਿੰਗ ਈਵੀਐਮ ਬਾਰੇ, ਜੀ ਤੁਸੀਂ ਹਮੇਂ ਮਾਰ ਦਿਓ, ਡੱਬੇ ਆਪਣੇ ਲੈ ਆਉਂਦੇ ਹੋ। ਜਿਹੜੀ ਇਲੈਕਸ਼ਨ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਨੇ ਇਹਨਾਂ ਦਾ ਇਹਨਾਂ ਦੇ ਜਿੰਨੇ ਵੀ ਉਹਦੇ ਚ ਆਪਾਂ ਸਾ ਆਲ ਇੰਡੀਆ ਸਾਰੇ ਸੁਪਰੀਮ ਕੋਰਟ ਦੇ ਵਕੀਲ ਜਾਂ ਸਮਾਜ ਦੇ ਹਰ ਤਬਕੇ ਨੇ ਕਿਹਾ ਸੀ, ਉਹਦੇ 'ਚ ਮੈਂ ਵੀ ਹੈਗਾ, ਕਿ ਇਹ ਮਸ਼ੀਨਾਂ ਦੇ ਵਿੱਚ ਹੇਰਾ ਫੇਰੀ ਹੁੰਦੀ ਹੈ ਐਂਡ ਸਾਨੂੰ ਇਹ ਨਹੀਂ ਚਾਹੀਦੀਆਂ, ਐਂਡ ਜਾਇਜ਼ ਹੈ, ਮੇਰਾ ਹੱਕ ਹੈ, ਠੀਕ ਹੈ।
ਜੀ।
ਤੇ ਉਹਨੂੰ ਇਹਨਾਂ ਨੇ ਮਜ਼ਾਕ ਉਡਾਤਾ, ਉਹ ਪਹਿਲਾਂ ਕਰਤਾ। ਹੁਣ ਮੈਂ ਇਲੈਕਸ਼ਨ ਕਮਿਸ਼ਨ ਤਿੰਨਾਂ ਨੂੰ ਪੁੱਛਣਾ, ਉਹਦੇ ਨਾਲ ਸਾਡੇ ਇੱਕ ਖਾਲਸਾ ਸੰਧੂ ਸਾਹਿਬ ਵੀ ਨੇ, ਐਂਡ ਕਿ ਭਾਈ ਉਹਦੇ ਬਾਅਦ ਤੁਸੀਂ ਅੱਜ ਤੱਕ ਇੱਕ ਵੀ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ? ਇਹ ਤੋਂ ਪਹਿਲਾਂ ਜੇ ਨੋਟ ਕਰੋ, ਜਦੋਂ ਇਲੈਕਸ਼ਨ ਹੁੰਦੇ ਸੀ, ਹਰ ਫੇਜ਼ ਤੋਂ ਬਾਅਦ ਸਾਹਮਣੇ ਆਉਂਦੇ ਸੀ, ਘੱਟ ਵੱਧ ਜੋ ਵੀ ਪਰਸੈਂਟੇਜ ਜਿੱਦੇ ਦਾ ਆਪਣੀਆਂ ਕਲੀਅਰ ਹੋ ਜਾਂਦੀਆਂ ਸੀ।
ਹੂੰ ਜੀ।
ਇਹਨਾਂ ਨੇ ਜਿਵੇਂ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਨਹੀਂ ਕਰਦੇ, ਉਹਨਾਂ ਦਾ ਮੂਲ ਮੰਤਰ ਲੈ ਲਿਆ ਕਿ ਗਲਤੀ ਫੜੀ ਗਈ ਹੈ, ਜਵਾਬ ਕੀ ਦੇਣਾ, ਪ੍ਰੈਸ ਕਾਨਫਰੰਸ ਕਰਨਾ। ਇਹ ਦੂਜਾ ਗੁਨਾਹ ਉਹਨਾਂ ਦਾ, ਪਹਿਲਾਂ ਗਲਤੀਆਂ, ਉਹਦੇ ਬਾਅਦ ਪ੍ਰੈਸ ਕਾਨਫਰੰਸ ਕਰਕੇ ਆਪਣਾ ਫੇਸ ਨਹੀਂ ਕਰ ਰਹੇ। ਬਾਕੀ ਰਹਿ ਗਈ ਗੱਲ ਜੇ ਹੁਣ ਪਾਰਟੀਆਂ ਦੀ ਜਾਂ ਪਬਲਿਕ ਦੀ ਵੀ, ਇਸ ਵੇਲੇ ਤੇ ਪੁੱਠੇ ਘੜੇ ਦੇ ਉੱਤੇ ਪਾਣੀ ਪਾਉਣ ਵਾਲੀ ਗੱਲ ਹੈ, ਕਿਉਂਕਿ ਪਹਿਲੀ ਗੱਲ ਇਹ ਮਿਲਦੇ ਨਹੀਂ, ਇਹਨਾਂ ਨੇ ਕੁਝ ਕਰਨਾ ਨਹੀਂ। ਹੁਣ ਤੇ ਇਹਦੇ ਬਾਅਦ ਤੇ ਜਿਵੇਂ ਕੁਦਰਤ ਦਾ ਰੰਗ ਹੈ, ਫਿਰ ਜੋ ਜਿਵੇਂ ਬਾਹਰ ਸਾਰੀ ਦੁਨੀਆ 'ਚ ਹੁੰਦਾ ਹੈ, ਦੂਰ ਤਾਂ ਆਪਾਂ ਨਹੀਂ ਜਾਂਦੇ, ਹੇਠਾਂ ਸ਼੍ਰੀਲੰਕਾ ਨਿੱਕਾ ਜਿਹਾ ਸਾਡਾ, ਜਦੋਂ ਹੱਦ ਤੋਂ ਵੱਧ ਗੱਲ ਵੱਧ ਗਈ ਸੀ ਤੇ ਨਿੱਕੇ ਜਿਹੇ ਮੁਲਕ ਦੇ ਜਿਹੜੇ ਸਭ ਤੋਂ ਗਰੀਬਾਂ ਤੋਂ ਗਰੀਬ ਨੇ, ਉਹਨਾਂ ਨੇ ਉੱਥੋਂ ਦੇ ਪ੍ਰੈਜ਼ੀਡੈਂਟ ਨੂੰ ਭੱਜਣਾ ਪਿਆ ਸੀ, President house was taken over by that.
ਜੀ।
ਤੇ ਰੱਬ ਨਾ ਕਰੇ ਜੀ ਕੋਈ ਸਿਚੁਏਸ਼ਨ ਆਏ, ਪਰ ਇਲੈਕਸ਼ਨ ਕਮਿਸ਼ਨ ਪੂਰੀ ਕਰ ਰਹੀ ਹੈ ਕੋਈ ਸਭ ਇਹੋ ਜਿਹਾ ਕੰਮ ਹੋਏ ਲੋਕਾਂ ਨੂੰ ਉਕਸਾਇਆ ਜਾਏ।
ਹੂੰ
ਮੈਨੂੰ ਪੂਰੀ ਉਮੀਦ ਹੈ ਕਿ ਲੋਕ ਉਕਸਣਗੇ ਨਹੀਂ, ਇਹਨਾਂ ਨੂੰ ਰਾਹ ਤੇ ਲੈ ਆਉਣਗੇ। ਅੱਛਾ, ਇਹ ਤੋਂ ਬਾਅਦ ਮੇਰਾ ਗਿਲਾ ਸਭ ਇਹ ਤੋਂ ਵੀ ਵੱਡਾ ਗਿਲਾ ਮੇਰਾ ਸੁਪਰੀਮ ਕੋਰਟ ਤੇ ਵੀ ਹੈਗਾ।
ਜੀ।
ਜਦੋਂ ਇਹ ਆਪਣਾ ਇਲੈਕਸ਼ਨ ਫੇਜ਼ ਇੱਕ ਹੋ ਗਿਆ ਸੀ, ਉਹਦੇ ਬਾਅਦ ਆਪਣੇ ਪ੍ਰਜਾ ਸਾਹਿਬ ਨੇ, ਮਤਲਬ ਪ੍ਰੋਮਿਨੈਂਟ ਨੇ ਜਿਹੜਾ ਇਹਨੂੰ ਫੋਲੋ ਕਰ ਰਹੇ ਨੇ ਜਿਹੜੇ ਈਵੀਐਮ ਨੂੰ, ਉਹਨਾਂ ਦੀ ਐਂਡ ਐਂਡ ਪ੍ਰਸ਼ਾਂਤ ਭੂਸ਼ਣ ਜੀ ਵੀ, ਉਹਨਾਂ ਨੂੰ ਸਾਰੀ ਉਹਨਾਂ ਦੀ ਇਹਨਾਂ ਨੇ ਆਰਗੂਮੈਂਟ ਸੁਣੇ ਔਰ ਉਹਦੇ ਬਾਅਦ ਗੌਰ ਨਾਲ ਸੁਣੇ ਜੋ ਉਹਦੇ ਬਾਅਦ ਇਹਨਾਂ ਸੁਪਰੀਮ ਕੋਰਟ ਨੇ ਜਜਮੈਂਟ ਕੀ ਦਿੱਤੀ ਸੀ ਜਾਂ ਆਪਣਾ ਹਕੀਕਤ ਦਾ ਵਰਡਿਕਟ ਕੀ ਦਿੱਤੀ ਸੀ।
ਜੀ, ਹੂੰ
ਕਹਿੰਦੇ ਜੀ ਅਸੀਂ ਤੁਹਾਡੀ ਸਾਰੀ ਗੱਲ ਸੁਣ ਲਈ ਹੈ, ਅਸੀਂ ਤੁਹਾਡੀ ਗੱਲ ਤੇ ਐਗਰੀ ਨਹੀਂ ਕਰਦੇ, ਐਵੇਂ ਨਹੀਂ ਕਰੀ ਜਾਵਾਂਗੇ, but at the same time we are ordering that these machines should be made more tamper proof. ਕੀ ਕਹਿ ਰਹੇ ਨੇ?
ਹੂੰ ਟੈਂਪਰ ਪ੍ਰੂਫ।
ਪਰ ਤੁਹਾਡੀ ਗੱਲ ਨਹੀਂ ਮੰਨਦੇ, ਪਰ ਇਹਨਾਂ ਨੂੰ ਹੋਰ ਟੈਂਪਰ ਪ੍ਰੂਫ ਕਰਨਾ ਚਾਹੀਦਾ ਹੈ।
ਹੂੰ
ਇਹਦਾ ਮਤਲਬ ਕੀ ਕਿ ਇਹ ਟੈਂਪਰਡ ਹੋ ਸਕਦੀਆਂ ਨੇ, ਹੈ ਨਾ?
ਹੂੰ
ਜਦੋਂ ਤਾਂ ਇਹ ਆਪਣੀਆਂ ਸਾਰੀਆਂ ਮੰਨ ਰਹੇ ਨੇ, ਮੈਨੂੰ ਤੇ ਸਮਝ ਨਹੀਂ ਆਉਂਦੀ ਕਿ ਇਹਨਾਂ ਦੀ ਅਕਲ ਵੀ ਕਿੱਥੇ ਵੇ, ਆਪਣੇ ਗਲ ਆਪ ਰੱਸਾ ਪਾਈ ਜਾ ਰਹੇ ਨੇ। ਔਰ ਆ ਸਾਹਮਣੇ ਮੈਂ ਜਦੋਂ ਜਦੋਂ ਸੁਪਰੀਮ ਕੋਰਟ ਹੀ ਕਹਿ ਰਿਹਾ ਕਿ ਬਈ ਇਹਨੂੰ ਹੋਰ ਟੈਂਪਰ ਪ੍ਰੂਫ ਕਰੋ, ਅਜੇ ਉਹਦਾ ਹੋਰ ਟੈਂਪਰ ਪ੍ਰੂਫ ਅਜੇ ਵੀ ਨਹੀਂ ਕਹਿ ਰਹੇ, ਇਹਨੂੰ ਟੋਟਲੀ ਟੈਂਪਰ ਪ੍ਰੂਫ ਕਰੋ।
ਹੂੰ ਜੀ।
ਐਂਡ ਮੇਰਾ ਗੁੱਸਾ ਹੁਣ, ਮੇਰੀ ਨਾਰਾਜ਼ਗੀ ਚੰਦਰਚੂੜ ਜੀ ਤੇ ਹੋ ਜਾਏਗੀ ਵੀ ਜੇ ਤੁਹਾਡੇ ਬੈਂਚ ਨੇ ਦਿੱਤਾ, you are Chief Justice of India, ਤੁਸੀਂ ਇਹ ਸਟੇਟਮੈਂਟ ਨੂੰ ਕਿਵੇਂ ਟੋਲਰੇਟ ਕਰ ਸਕਦੇ ਹੋ ਕਿ kindly make them more?
ਹੂੰ ਹੈਰਾਨੀ ਤਾਂ ਘੁੰਮਣ ਸਾਹਿਬ, ਹੈਰਾਨੀ ਤਾਂ ਇਸ ਗੱਲ ਦੀ ਵੀ ਹੁੰਦੀ ਹੈ ਕਿ ਜਿਸ ਤਰੀਕੇ ਨਾਲ ਜਿਹੜੀ ਚੀਜ਼ ਅੜਤਾਲੀ ਘੰਟਿਆਂ ਦੇ ਵਿੱਚ, ਹੁਣ ਜੇ ਤੁਸੀਂ ਮਸ਼ੀਨਾਂ ਦਾ ਦਾਅਵਾ ਕਰਦੇ ਹੋ ਤਾਂ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਡਾਟਾ ਚੜ੍ਹਨਾ ਚਾਹੀਦਾ। ਜੇ ਉਸ ਡਾਟੇ ਚੜ੍ਹਨ ਨੂੰ ਗਿਆਰਾਂ ਦਿਨ ਦਾ ਸਮਾਂ ਲੱਗ ਰਿਹਾ ਹੈ ਤਾਂ ਇਹਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਦਾਲ ਦੇ ਵਿੱਚ ਕੁਝ ਕਾਲਾ ਹੈਗਾ। ਦੂਜੀ ਗੱਲ, ਜਦੋਂ ਹੁਣ ਦੋ ਗੇੜਾਂ ਦੀਆਂ ਚੋਣਾਂ ਹੋਈਆਂ ਘੁੰਮਣ ਸਾਹਿਬ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਉਸ ਤੋਂ ਬਾਅਦ ਖਾਸ ਕਰਕੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀਆਂ ਟਿੱਪਣੀਆਂ ਤੁਸੀਂ ਜ਼ਰੂਰ ਸੁਣੀਆਂ ਹੋਣੀਆਂ। ਉਹ ਟਿੱਪਣੀਆਂ ਆਪਣੇ ਆਪ ਦੇ ਵਿੱਚ ਕੀ ਬਿਆਨ ਕਰ ਰਹੀਆਂ ਤੁਹਾਡੇ ਸਾਹਮਣੇ, ਕਿਉਂਕਿ ਤੁਸੀਂ ਲਗਾਤਾਰ ਨਜ਼ਰ ਰੱਖ ਰਹੇ ਹੋ ਕਿ ਇਹ ਵੱਡੇ ਵੱਡੇ ਸਿਆਸਤਦਾਨ ਕਹਿ ਕੀ ਰਹੇ ਨੇ।
ਸੁਣੀ,
ਇਹਨਾਂ ਦੀਆਂ ਜਦੋਂ ਬੋਲਬਾਣੀ ਬਦਲ ਜਾਵੇ ਉਹਨਾਂ ਦੇ ਵਿੱਚ ਫਰਕ ਪਤਾ ਲੱਗ ਜਾਂਦਾ ਕਿ ਚਾਰ ਸੌ ਪਾਰ ਹੋ ਰਹੇ ਜਾਂ ਨਹੀਂ ਹੋ ਰਹੇ। ਤੁਹਾਡੇ ਹਿਸਾਬ ਨਾਲ ਕੀ ਇਹੀ ਤਰੀਕਾ ਹੈਗਾ ਚਾਰ ਸੌ ਪਾਰ ਹੋਣ ਦਾ ਕਿ ਵੋਟਾਂ ਟੈਂਪਰ ਕਰ ਲਈਆਂ ਜਾਣ, ਇੱਕ ਬੰਦਾ ਅੱਠ ਅੱਠ ਵੋਟਾਂ ਪਾਵੇ? ਤਾਂ ਜਿਹੜੀਆਂ ਉਹਨਾਂ ਦੀਆਂ ਟਿੱਪਣੀਆਂ ਹੈਗੀਆਂ ਬਾਰ-ਬਾਰ ਹੋ ਰਹੀਆਂ ਹੁਣ ਉਸ ਦੌਰ ਤੋਂ ਬਾਅਦ, ਇਹ ਟਿੱਪਣੀਆਂ ਕੀ ਬਿਆਨ ਕਰ ਰਹੀਆਂ ਨੇ ਇਸ ਵੇਲੇ?
ਮੈਂ ਟਿੱਪਣੀਆਂ ਬਾਤ ਕਰਨਾ, ਪਹਿਲਾਂ ਮੈਂ ਚਾਰ ਸੌ ਪਾਰ ਵਾਲੀ ਗੱਲ ਕਰਦੇ ਹਾਂ।
ਜੀ
ਅਰੇ ਇਹ ਅਖਬਾਰਾਂ ਦੇ ਵਿੱਚ ਤੁਸੀਂ ਸੁਣਿਆ ਹੋਵੇਗਾ ਕਿ North is half, South is ਸਾਫ। ਅਗਲਾ ਸੁਣਿਓ ਜੇ, ਅਗਲੇ ਤੇ ਗੌਰ ਫਰਮਾਇਆ ਜੇ, West is quarter, East is not even a starter. ਤੇ ਕਿੱਥੋਂ ਚਾਰ ਸੌ ਹੋ ਜਾਣੀਆਂ ਨੇ? ਇਹ ਤੇ ਇਹਨਾਂ ਦੀ ਮੱਤ ਮਾਰੀ ਐਵੇਂ, ਜੇ ਇੱਕ ਫਿਗਰ ਦੇ ਦਿਓ ਤੇ ਲੋਕੀ ਲੱਗੇ ਰਹੇ ਕਰੀ ਜਾਣ ਚਾਰ ਸੌ ਚਾਰ ਸੌ, ਔਰ ਉਹਦੇ ਬਾਅਦ ਜਿਹੜਾ ਕੰਮ ਹੋ ਹੀ ਨਹੀਂ ਸਕਦਾ, ਇਹ ਐਵੇਂ ਇੱਕ ਜਿਹਨੇ ਛੁੱਟੀ ਛੱਡ ਦਿੱਤੀ ਤੇ ਸਾਰੀ ਦੁਨੀਆ ਦੇ ਪਿੱਛੇ ਲੱਗ ਗਈ ਚਾਰ ਸੌ ਚਾਰ। ਅਰੇ ਅੱਜ ਮੇਰੇ ਤੋਂ ਲਿਖਾ ਕੇ ਲੈ ਲਓ, ਇਹਦੇ ਭਾਵੇਂ ਜਿੰਨੀ ਮਰਜ਼ੀ ਇਹ ਚੀਟਿੰਗਾਂ ਕਰ ਰਹੇ ਨੇ, ਜਿਹੜੀਆਂ ਕਰ ਰਹੇ ਨੇ, ਇਹ ਡੇਢ ਸੌ ਦੇ ਆਲੇ ਦੁਆਲੇ ਰਹਿ ਜਾਣਗੇ, ਹੋ ਸਕਦਾ ਚਾਰ ਪੰਜ ਘੱਟ ਹੀ ਹੋਣ, ਕਿਉਂਕਿ ਪਬਲਿਕ ਹੁਣ ਜਾਗ ਗਈ ਹੈ, ਪਬਲਿਕ is aware.
ਜੀ
ਬਾਕੀ ਰਹਿ ਗਈ ਟਿੱਪਣੀਆਂ ਦੀ ਗੱਲ, ਪ੍ਰਧਾਨ ਮੰਤਰੀ, ਆਪਣਾ ਹੋਮ ਮਿਨਿਸਟਰ ਤੇ ਡਿਫੈਂਸ ਮਿਨਿਸਟਰ ਜਾਂ ਇਵਨ ਐਨੀਬਡੀ ਆ, ਇਹ ਆਪਣੇ ਰੁਤਬੇ ਨੂੰ ਡਿਸਗ੍ਰੇਸ ਕਰਨ ਦੇ ਨੇ, ਇਹ ਆਪਣੀ ਕੁਰਸੀ ਨੂੰ ਕੀ ਕਹਿੰਦਾ ਬਦਨਾਮ ਕਰ ਰਹੇ ਨੇ ਜਿਹੜੀਆਂ ਟਿੱਪਣੀਆਂ ਕਰ ਰਹੇ ਨੇ ਕਿ ਦੇਸ਼ ਹੋ ਕੀ ਰਿਹਾ, ਤੁਸੀਂ ਗੱਲਾਂ ਕੀ ਕਰਨ ਰਹੇ ਹੋ। So they are disgracing their chair, their responsibility, their authority. ਸ਼ਰਮ ਦੀ ਗੱਲ ਹੈ।
ਬਿਲਕੁਲ, ਜਿਸ ਤਰੀਕੇ ਨਾਲ ਘੁੰਮਣ ਸਾਹਿਬ ਬਾਰ-ਬਾਰ ਜ਼ਿਕਰ ਹੋ ਰਿਹਾ ਸੀਗਾ ਕਿ ਮੁਸਲਮਾਨ ਜਿਹੜੀ ਹੈ ਵੋਟ ਉਹਨੂੰ ਮੁਸਲਮਾਨਾਂ ਨੂੰ ਫਾਇਦੇ ਦਿੱਤੇ ਜਾ ਰਹੇ ਨੇ, ਕੇਰਲ ਦਾ ਜ਼ਿਕਰ ਬਾਰ-ਬਾਰ ਪ੍ਰਧਾਨ ਮੰਤਰੀ ਕਰ ਰਹੇ ਸੀਗੇ ਕਿ ਕਿਸ ਤਰੀਕੇ ਨਾਲ ਅਸੀਂ ਕਹਿੰਦੇ ਵੀ ਓਬੀਸੀ ਲੋਕਾਂ ਨੂੰ ਫਾਇਦਾ ਦਿੰਦੇ ਹਾਂ, ਤਾਂ ਉਹਨਾਂ ਨੇ ਸਾਰੇ ਮੁਸਲਮਾਨ ਹੀ ਓਬੀਸੀ ਚ ਵਾੜ ਦਿੱਤੇ। ਤਾਂ ਇਹ ਕੀ ਇਸ ਦੇਸ਼ ਦੇ ਬਸ਼ਿੰਦੇ ਨਹੀਂ ਹੈਗੇ ਮੁਸਲਮਾਨ, ਜਾਂ ਕਿਸ ਤਰੀਕੇ ਨਾਲ ਇਹ ਟਿੱਪਣੀਆਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਜਿਹੜਾ ਵਿਅਕਤੀ ਰਿਹਾ ਹੋਵੇ ਉਹ ਵਿਅਕਤੀ ਇਦਾਂ ਦੀਆਂ ਟਿੱਪਣੀਆਂ ਕਰ ਰਿਹਾ ਹੋਵੇ ਕਿ ਮੁਸਲਮਾਨਾਂ ਨੂੰ ਅਸੀਂ ਐਂ ਕਰ ਦਾਂਗੇ, ਉਹ ਕਰ ਦੇਵਾਂਗੇ? ਕੀ ਮੁਸਲਮਾਨ ਇਸ ਦੇਸ਼ ਦੇ ਬਸ਼ਿੰਦੇ ਨਹੀਂ ਹੈਗੇ? ਉਹਨਾਂ ਨੂੰ ਹੱਕ ਨਹੀਂ ਹੈਗਾ ਕਿ ਜੇ ਉਹਨਾਂ ਨੂੰ ਕੁਝ ਅਧਿਕਾਰ ਮਿਲਦੇ ਨੇ? ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਕਿਸੇ ਦੇ ਹੱਕ ਦੇ ਵਿੱਚ ਆ ਜਾਂ ਕਿਸੇ ਦੇ ਵਿਰੋਧ ਦੇ ਵਿੱਚ ਆ, ਪਰ ਦੇਸ਼ ਦਾ ਪ੍ਰਧਾਨ ਮੰਤਰੀ ਇੱਦਾਂ ਦੀਆਂ ਟਿੱਪਣੀਆਂ ਕਰ ਰਿਹਾ ਹੋਵੇ ਕਿ ਮੁਸਲਮਾਨਾਂ ਦੇ ਹੱਕ ਦੇ ਵਿੱਚ, ਜਾਂ ਫਿਰ ਇਹ ਕਹਿ ਰਿਹਾ ਹੋਵੇ ਵੀ ਕਾਂਗਰਸ ਦਾ ਜਿਹੜਾ ਚੋਣ ਮਨੋਰਥ ਪੱਤਰ ਆ ਉਹ ਮੁਸਲਿਮ ਲੀਗ ਦਾ ਚੋਣ ਮਨੋਰਥ ਪੱਤਰ ਆ, ਪਾਕਿਸਤਾਨ ਸਪੋਰਟ ਕਰ ਰਿਹਾ ਹੈਗਾ ਕਾਂਗਰਸ ਨੂੰ ਕਿਉਂਕਿ ਉੱਥੇ ਦੇ ਮੰਤਰੀ ਟਿੱਪਣੀ ਕਰ ਰਹੇ ਨੇ, ਉਹਨਾਂ ਨੂੰ ਮਜ਼ਬੂਤ ਨਹੀਂ ਕਮਜ਼ੋਰ ਪ੍ਰਧਾਨ ਮੰਤਰੀ ਚਾਹੀਦਾ ਹੈਗਾ ਰਾਹੁਲ ਗਾਂਧੀ ਵਰਗਾ। ਤੇ ਇਹ ਧਾਰਮਿਕ ਤੌਰ ਤੇ ਜਿਹੜੀਆਂ ਟਿੱਪਣੀਆਂ ਹੋ ਰਹੀਆਂ ਨੇ, ਲੱਗਦਾ ਕਿ ਇਸ ਵਕਤ ਈਸੀਆਈ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਸੁਪਰੀਮ ਕੋਰਟ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਕੋਈ ਵਿਅਕਤੀ ਜੇ ਧਰਮ ਆਧਾਰਿਤ ਟਿੱਪਣੀਆਂ ਕਰ ਰਿਹਾ, ਕਿਉਂਕਿ ਚੋਣ ਜਾਬਤਾ ਲੱਗਿਆ ਹੋਵੇ ਤਾਂ ਸਾਫ਼ ਤੌਰ ਤੇ ਹਦਾਇਤਾਂ ਹੁੰਦੀਆਂ ਕਿ ਕਿਸੇ ਵੀ ਧਰਮ ਦੇ ਆਧਾਰਿਤ ਤੁਸੀਂ ਟਿੱਪਣੀ ਨਹੀਂ ਕਰ ਸਕਦੇ, ਕਿਸੇ ਧਰਮ ਦੇ ਨਾਮ ਤੇ ਤੁਸੀਂ ਵੋਟ ਨਹੀਂ ਮੰਗ ਸਕਦੇ। ਤਾਂ ਦੂਜੇ ਪਾਸੇ ਅਮਿਤ ਸ਼ਾਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਤੁਸੀਂ ਵੋਟ ਜੇ ਤੁਸੀਂ ਜਿਤਾਤਾ ਤਾਂ ਹਰੇਕ ਵਿਅਕਤੀ ਨੂੰ ਰਾਮ ਮੰਦਰ ਦੇ ਮੁਫਤ ਦਰਸ਼ਨ ਕਰਾਵਾਂਗੇ। ਤਾਂ ਕੀ ਇਹ ਧਾਰਮਿਕ ਤੌਰ ਤੇ ਟਿੱਪਣੀਆਂ ਨਹੀਂ ਹੋ ਰਹੀਆਂ? ਇਹ ਇੱਥੇ ਕੀ ਈਸੀਆਈ ਦੀ ਜਾਂ ਫਿਰ ਸੁਪਰੀਮ ਕੋਰਟ ਦੀ ਕੋਈ ਨਜ਼ਰ ਹੈ ਨਹੀਂ?
ਐਗਜ਼ੈਕਟਲੀ, ਜਿਹੀ ਤੇ ਮੈਂ ਕਹਿ ਰਿਹਾ, ਜਿਵੇਂ ਮੈਂ ਕਿਹਾ Supreme Court, Chief Justice of India Mister Chandra, ਸਾਨੂੰ ਤੇ ਬੜਾ ਗੌਰਵ, ਤੁਸੀਂ ਬੜੇ ਹੁੰਦੇ ਨਾ ਪ੍ਰਾਊਡ ਔਰ ਵੀ ਆਰ ਫੀਲਿੰਗ ਕਿ ਭਈ ਰੱਬ ਨੇ ਇੱਕ ਬੰਦਾ ਘੱਲ ਦਿੱਤਾ ਹੈ। ਤੇ ਇੱਕ ਮਿੰਟ ਪਹਿਲਾਂ ਮੈਂ ਆਪਾਂ ਗੱਲ ਕਰ ਲਈ ਕਿ ਮੁਸਲਮਾਨਾਂ ਦੇ ਜਿਵੇਂ ਕਹਿ ਰਹੇ ਨੇ, ਅਰੇ ਮੁਸਲਮਾਨ they are as proud Indian as I am or you are, every Indian is. ਔਰ ਪੁੱਛੋ ਕਿਉਂ? ਇਹ ਆਪਣਾ ਦਿੱਲੀ ਜਿਹੜਾ ਉੱਥੇ ਆਪਣਾ ਇਹਨਾਂ ਬਣਾਇਆ ਜਿੱਥੇ ਕੀ ਕਿਹਦਾ ਜਿੱਥੇ ਸਾਰੇ ਸ਼ਹੀਦਾਂ ਨੇ ਆਜ਼ਾਦੀ ਦੇ ਵਿੱਚ ਜਿਹੜੇ ਸ਼ਹੀਦਾਂ ਦੀ ਲਿਸਟ ਲੱਗੀ ਸਾਰੇ, ਉੱਥੇ ਮੈਕਸਿਮਮ ਨੰਬਰ, ਮੈਨੂੰ ਐਗਜ਼ੈਕਟਲੀ ਪਤਾ ਨਹੀਂ, ਮੈਕਸਿਮਮ ਨੰਬਰ ਆਰ ਸਾਡੇ ਮੁਸਲਮਾਨ ਭਰਾ।
ਜੀ ਹੂੰ
ਤੋਂ ਗੱਲ ਖਤਮ ਹੋ ਗਈ, they are as proud Indian.
ਜੀ
ਗੱਲ ਰਹਿ ਗਈ ਕਿ ਸਾਡੇ ਪ੍ਰਧਾਨ ਜੀ ਪ੍ਰਧਾਨ ਮੰਤਰੀ ਜੀ, ਪ੍ਰੋਬਲਮ ਕੀ ਹੈ? ਪ੍ਰੋਬਲਮ ਇਹ ਕਿ ਉਹਨਾਂ ਦੀ ਅਕੈਡਮਿਕ ਕੁਆਲੀਫਿਕੇਸ਼ਨ ਅਕੈਡਮਿਕ ਕੁਆਲੀਫਿਕੇਸ਼ਨ ਦੀ ਸਕੂਲ ਜਾਣ ਦੀ, ਉਹ ਆਪੋ ਕਹਿ ਚੁੱਕੇ ਨੇ ਵੀ ਪੜਿਆ, ਅਕੈਡਮਿਕ ਕੁਆਲੀਫਿਕੇਸ਼ਨ ਜ਼ੀਰੋ।
ਜੀ
ਇਹਦੇ ਬਾਅਦ ਹੁੰਦੀ ਹੈ professional qualification.
ਹੂੰ
What is professional qualification? ਜੋ ਕਹਿੰਦੇ ਜੀ ਇੰਟਾਇਰ ਪੋਲੀਟੀਕਲ ਸਾਇੰਸ, ਉਹ ਡਿਗਰੀ ਵੀ ਡਾਊਟਫੁਲ ਹੈ, ਮੈਨੂੰ ਕੁਝ ਕਹਿਣ ਦੀ ਲੱਗੀ ਨਾ ਉਹਨਾਂ ਦਾ ਕੋਈ ਸਾਥੀ ਨਾ ਕੋਈ ਪ੍ਰੋਫੈਸਰ।
ਜੀ
ਸੋ ਜਿਹੜਾ ਬੰਦਾ ਸਕੂਲ ਨਹੀਂ ਗਿਆ, ਜਿਹੜਾ ਬੰਦਾ ਪ੍ਰੋਫੈਸ਼ਨਲ ਗਿਆ, ਬਾਕੀ ਰਹਿ ਗਈ ਦੀ ਕੀ ਕਹਿੰਦਾ ਧਰਮ ਦੀ ਨੌਲੇਜ ਵਗੈਰਾ ਐਂਡ ਜਾਂ ਹਿਸਟਰੀ ਦੀ ਹਿਸਟਰੀ ਦਾ ਵੇਖ ਲਓ ਜੀ ਕਿ ਸਿਕੰਦਰ ਬਿਹਾਰ ਤੱਕ ਪਹੁੰਚ, ਕਬੀਰ ਤੇ ਇੱਕ ਦੋ ਹੋਰ ਗੁਰੂ ਸੌ ਸੌ ਸਾਲ ਅੱਗੇ ਪਿੱਛੇ ਸੀ, ਕਬੀਰ, ਗੁਰੂ ਨਾਨਕ ਦੇਵ ਜੀ, ਉਹ ਸਾਰੇ ਇਕੱਠੇ ਬਹਿ ਕੇ ਬਨਾਰਸ ਸੀ। ਕਹਿੰਦੇ ਜਿਹੜੇ ਬੰਦੇ ਦੀ academic knowledge zero, professional knowledge zero, historical knowledge zero and ਗੂੜ ਗਿਆਨ ਤੁਹਾਨੂੰ ਪਤਾ ਹੀ ਹੈ, ਉਹ ਜਿਹੜਾ ਕੀ ਕਹਿੰਦੇ ਜੀ ਨਾਲੀ ਕਾ ਗੈਸ, ਉਹ ਉਹਦੇ ਚੋਂ ਬਣਾਓ ਤੁਸੀਂ।
ਹੂੰ
ਅਰੇ ਮੈਂ ਚੈਲੰਜ ਕਰਨਾ, ਮੈਂ ਤੁਹਾਨੂੰ ਨਾਲੀ ਵੀ ਦੇਣਾ, ਮੈਂ ਤੁਹਾਨੂੰ ਤਵਾ ਵੀ ਦੇਣਾ, ਚਾਹ ਕੇ ਬਣਾ ਕੇ ਵਿਖਾਓ ਤੁਸੀਂ।
ਬਿਲਕੁਲ। ਹੂੰ
ਔਰ ਦੂਜਾ ਜਿਹੜਾ ਸਭ ਤੋਂ ਵੱਡਾ ਮਤਲਬ ਜਿਹੜੀ ਦੁਨੀਆ ਦੇ ਵਿੱਚ ਹਾਸਾ ਬਣ ਗਿਆ ਸੀ ਕਿ ਉਹ ਜਦੋਂ ਪਾਕਿਸਤਾਨ ਤੇ ਜਿਹੜਾ ਇਹ ਕਹਿੰਦੇ ਨੇ ਅਸੀਂ ਅਟੈਕ ਕੀਤਾ ਸੀ ਬਾਲਾਕੋਟ ਦਾ, ਰਿਪੀਟ, ਜਿਹੜਾ ਇਹ ਕਲੇਮ ਕਰ ਰਹੇ ਕਿ ਜੀ ਸਾਹਮਣੇ ਏਅਰ ਫੀਲਡ ਬੈਠੇ ਨੇ, ਉਹਨਾਂ ਨੂੰ ਕਹਿ ਰਹੇ ਨੇ ਕਿ ਭਾਈ ਬਾਰਿਸ਼ ਹੋਈ ਹੈ ਤੇ ਤੁਸੀਂ ਹੁਣ ਨਿਕਲ ਜਾਓ ਉਧਰੋਂ, ਕਿਉਂਕਿ ਬਦਲਾਂ ਵਿੱਚ ਤੁਸੀਂ ਦਿਖਾਈ ਤੇ ਨੌਲੇਜ। ਜਿਹੜੇ ਬੰਦੇ ਦੀ ਨੌਲੇਜ ਇਹੀ ਹੈ, ਉਹ ਆਪਣੀ ਨੌਲੇਜ ਵਿਖਾ ਰਿਹਾ। ਹੁਣ ਕਿਸੇ ਨਹੀਂ, ਬਸ ਉਹੀ ਜਿਹੜਾ ਸਾਲ ਪਹਿਲਾਂ ਤੋਂ ਅੱਜ ਤੱਕ ਉਹ ਮੁਸਲਮਾਨ, ਹਿੰਦੂ, ਮੁਸਲਮਾਨ ਅਰੇ ਵਿਸ਼ਵ ਬਣੇ ਫਿਰ ਆਪਣੀ ਤਾਕਤ ਦਾ ਕੋਈ ਐਗਜ਼ਾਮਪਲ ਦੇ ਦਿਓ।
ਜੀ
ਕਹਿੰਦਾ ਮਤਲਬ ਬੰਦੇ ਦੀ ਨੌਲੇਜ ਇਹ। ਮੈਂ ਇੱਕ ਹੋਰ ਛੋਟੀ ਜਿਹੀ ਗੱਲ ਕਰ ਦਿਆਂ ਕਿ ਬੋਲ ਔਰ ਬੋਲ, ਬੋਲੀ ਤੇ ਬੋਲ 'ਚ ਇੱਕ ਮਾਤਰਾ ਦਾ ਫਰਕ ਹੈ।
ਜੀ
ਇਹ ਤੋਂ ਪਤਾ ਲੱਗਦਾ ਹੈ ਇਨਸਾਨ ਕਿਹੋ ਜਿਹਾ ਹੈ, ਠੀਕ ਹੈ, ਔਰ ਬੋਲ ਤੋਂ ਪਤਾ ਲੱਗਦਾ ਉਹਦਾ ਗਿਆਨ ਕਿਹੋ ਜਿਹਾ ਹੈ।
ਹੂੰ ਜੀ।
ਦੋ ਗੱਲਾਂ ਤੇ ਮੈਂ ਸਾਰੀ ਕਰ ਦਿੱਤੀ। This is fit ਸੀ ਸਾਡਾ ਪ੍ਰਾਈਮ ਮਿਨਿਸਟਰ, ਸਾਡੇ ਜਿੰਨੇ ਵੀ ਨੇ ਤੇ ਫਿਟ ਹਨ ਕਿ ਬੋਲੀ ਤੋਂ ਪਤਾ ਲੱਗ ਜਾਏ ਬੰਦੇ ਕਿਹੋ ਜਿਹੇ, ਮੂੰਹ ਖੋਲ੍ਹਦੇ ਨੇ ਉਹਦਾ ਗਿਆਨ ਦਾ ਪਤਾ ਲੱਗ ਜਾਂਦਾ ਹੈ। ਬੋਲੀ ਸੈੱਟ ਨਹੀਂ ਦਾ ਗਿਆਨ, ਬੋਲ ਸੈੱਟ ਨਹੀਂ, ਉਹ ਇਹੋ ਜਿਹੇ ਕਰਕੇ ਭਾਈ ਉਕਸਾਣਾ ਹੈਗਾ ਤੇ ਧਰਮ ਦੇ ਉੱਤੇ ਇਹਨਾਂ ਨੂੰ ਕਿਸੇ ਤਰ੍ਹਾਂ ਪੰਗੇ।
ਕੈਪਟਨ ਸਾਹਿਬ, ਤੁਸੀਂ ਲੰਮਾ ਸਮਾਂ ਲੰਮਾ ਸਮਾਂ ਤੁਸੀਂ ਨੇਵੀ ਦੇ ਵਿੱਚ ਰਹੇ ਹੋ, ਤੁਸੀਂ ਜ਼ਿੰਮੇਵਾਰੀਆਂ ਨਿਭਾਉਂਦੇ ਰਹੇ ਹੋ,
ਜੀ ਬਟਨ ਹੈ। ਹਾਂਜੀ,
ਕਿਉਂਕਿ ਜਦੋਂ ਅਸੀਂ ਦੇਸ਼ ਦੀ ਗੱਲ ਕਰਦੇ ਹਾਂ, ਤੁਸੀਂ ਬੜੇ ਬੇਬਾਕ ਢੰਗ ਦੇ ਨਾਲ ਗੱਲ ਕਰ ਰਹੇ ਹੋ। ਬਹੁਤ ਘੱਟ ਲੋਕ ਨੇ ਜਿਹੜੇ ਇਸ ਵਕਤ ਇਸ ਬੇਬਾਕੀ ਦੇ ਨਾਲ ਗੱਲਬਾਤ ਕਰਦੇ ਹੋਣ। ਜਿਵੇਂ ਤੁਸੀਂ ਜ਼ਿਕਰ ਕਰਕੇ ਹਟੇ ਆ ਕਿ ਪੁਲਵਾਨ ਪੁਲਵਾਮਾ ਵਾਲੀ ਘਟਨਾ ਦਾ ਜ਼ਿਕਰ ਬਾਰ-ਬਾਰ ਉੱਠਦਾ, ਪਰ ਉੱਤੇ ਹਾਲੇ ਤੱਕ ਉਸ ਤਰੀਕੇ ਨਾਲ ਸਪਸ਼ਟੀਕਰਨ ਨਹੀਂ ਦਿੱਤਾ ਗਿਆ ਮੌਜੂਦਾ ਸਰਕਾਰ ਦੇ ਵੱਲੋਂ ਕਿ ਏਅਰਲਿਫਟ ਕਿਉਂ ਨਹੀਂ ਕੀਤਾ ਗਿਆ ਸੀ ਉਹਨਾਂ ਨੂੰ, ਕਿਉਂਕਿ ਬਾਰ-ਬਾਰ ਐਪਲੀਕੇਸ਼ਨਾਂ ਦਿੱਤੀਆਂ ਗਈਆਂ ਸੀਗੀਆਂ। ਤਾਂ ਇਹ ਸਵਾਲ ਦੁਬਾਰਾ ਦੁਬਾਰਾ ਉੱਠ ਰਿਹਾ ਹੈਗਾ। ਪਰ ਨਾਲ ਦੀ ਨਾਲ ਪਿਛਲੇ ਦਿਨਾਂ ਦੇ ਵਿੱਚ ਇੱਕ ਹੋਰ ਅਟੈਕ ਹੋਇਆ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚ ਪ੍ਰੋਫੈਸਰ ਮਨਜੀਤ ਸਿੰਘ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਉਹਨਾਂ ਨੇ ਸ਼ੰਕੇ ਜਤਾਏ ਸੀ। ਮੇਰੀ ਤਿੰਨ ਤਰੀਕ ਨੂੰ ਉਹਨਾਂ ਦੇ ਨਾਲ ਗੱਲਬਾਤ ਹੋਈ ਸੀ ਤੇ ਪੰਜ ਤਰੀਕ ਨੂੰ ਉਹ ਅਟੈਕ ਹੋ ਗਿਆ। ਤਿੰਨ ਤਰੀਕ ਨੂੰ ਉਹ ਕਹਿੰਦੇ ਨਜ਼ਰ ਆਏ ਸੀ, ਕਹਿੰਦੇ ਕਿ ਹੋ ਸਕਦਾ ਕਿ ਜੇ ਸਮੀਕਰਨ ਮੌਜੂਦਾ ਸਰਕਾਰ ਦੇ ਹੱਕ ਦੇ ਵਿੱਚ ਨਾ ਬਣੇ ਤਾਂ ਹੋ ਸਕਦਾ ਕਿ ਕੋਈ ਘਟਨਾ ਵੱਡੀ ਨਾ ਵਾਪਰ ਜਾਵੇ, ਤੇ ਉਸ ਤੋਂ ਬਾਅਦ ਪੰਜ ਤਰੀਕ ਨੂੰ ਉਹ ਘਟਨਾ ਵਾਪਰ ਗਈ। ਤਾਂ ਚਰਨਜੀਤ ਚੰਨੀ ਨੇ ਵੀ ਸਿੱਧੇ ਤੌਰ ਤੇ ਕਹਿਤਾ ਸੀਗਾ ਕਿ ਇਹਦੇ ਪਿੱਛੇ ਸਰਕਾਰ ਸਰਕਾਰੀ ਹੱਥ ਹੋ ਸਕਦਾ ਹੈ। ਤਾਂ ਇਹ ਜਦੋਂ ਇਦਾਂ ਦੇ ਅਟੈਕ ਹੁੰਦੇ ਨੇ, ਤੁਹਾਨੂੰ ਲੱਗਦਾ ਕਿ ਇਹਨਾਂ ਪਿੱਛੇ ਵੀ ਸਿਆਸੀ ਕਾਰਨ ਹੋ ਸਕਦੇ ਨੇ ਜਾਂ ਨਹੀਂ ਹੁੰਦੇ?
ਹੰਡਰਡ ਪਰਸੈਂਟ ਸ਼ੱਕ ਸ਼ੁਬਾ ਵਾਲੀ ਗੱਲ ਨਹੀਂ। This is the time to the truth. ਇਹ ਇਹ ਜਦੋਂ ਯਾਰ ਪੁਰਾਣੀ ਹੋਰ ਕਹਾਵਤ ਹੈ, ਕਿਆ ਚੁਣਾਵ ਕੁਝ ਹੈ ਨਾ ਇਹੋ ਜਿਹੀ ਲਾਈਨ ਕਿ ਜਦੋਂ ਆਸੇ ਪਾਸੇ ਤੁਸੀਂ ਦਹਿਸ਼ਤ ਫੈਲਾ ਦਿਓ, that means ਕਿ ਚੁਣਾਵ ਆਲੇ ਦੁਆਲੇ ਤਾਂ ਪੰਗੇ ਪੈ ਰਹੇ ਨੇ। ਹੁਣ ਆਪਣੇ ਮੂੰਹ ਇਹ ਜਾਣਾ ਕਿ ਇਹ ਰਾਜਨਾਥ ਜੀ ਨੇ ਮਤਲਬ ਮੋਸਟ ਮੈਂ ਕਿ ਡਿਫੈਂਸ ਮਿਨਿਸਟਰ ਕਿਉਂ ਚਾਈਨਾ ਚਾਰ ਕਿਲੋ ਲੈ ਕੇ ਉੱਥੇ ਬੈਠਾ ਮੂੰਹ ਆਪਣਾ ਲੱਦਾਖ ਦੇ ਵਿੱਚ ਆਪਣਾ ਫਿਰ ਨਾਂ ਭੁੱਲ ਜਾਂਦੇ ਆ, ਕਾਂਟ ਰਿਮੈਂਬਰ, ਕਲੀਅਰ ਲਿਖਿਆ ਤੇ ਚਾਈਨਾ ਅੰਦਰ ਆ ਗਿਆ। ਅਸੀਂ ਤਾਂ ਜਿੱਥੇ ਆਪਣੇ ਭੇਡ ਬੱਕਰੀਆਂ ਜਾਂਦੇ ਸੀ, ਜਾ ਨਹੀਂ ਸਕਦੇ।
ਜੀ।
ਅਰੇ ਉਹ ਅੰਦਰ ਆ ਕੇ ਬਹਿ ਗਏ ਨੇ। ਉਹ ਅਸਾਮ ਜਿਹੜਾ ਦੇਸ਼ ਹੈ, ਉੱਥੇ ਤੇ ਇਹਨਾਂ ਨੇ ਆਪਣੇ ਪੱਕੇ ਘਰ ਬਣਾ ਲਏ, ਸੜਕਾਂ ਸਭ ਕੁਝ ਬਣਾ ਲਏ, ਆਪਣਾ ਸ਼ਹਿਰ ਵਸਾ ਲਿਆ ਤੇ ਇਹ ਹੁਣ ਨਾ ਇਹ ਧਮਕੀਆਂ ਦੇਣ ਕੀ ਕੀਤਾ ਕਿ ਉਹ ਜਿਹੜਾ ਪੀਓਕੇ ਹਮ ਲੈ ਕੇ ਰਹਿਣਗੇ।
ਅਰੁਣਾਚਲ ਪ੍ਰਦੇਸ਼ ਦੇ ਵਿੱਚ। ਬਿਲਕੁਲ। ਹੂੰ
ਉਹ ਪੁੱਤਰੋ, ਤੁਸੀਂ ਵਿਦ ਕੰਪਲੀਟ ਮੈਜੋਰਿਟੀ ਔਰ ਤੁਸੀਂ ਉਹਦੇ ਤੇ ਮੂੰਹ ਨਹੀਂ ਖੁੱਲਿਆ। ਇਲੈਕਸ਼ਨਾਂ ਵੇਲੇ ਆ ਕੇ ਕੋਈ ਸੈਂਟੀਮੈਂਟ ਆਓ, ਕੋਈ ਸੈਂਟੀਮੈਂਟ ਭੜਕਾਓ, ਕੋਈ ਦੂਰ ਦੰਗੇ ਹੋਣ ਤੇ ਕੋਈ ਬਹਾਨਾ ਪਾ ਕੋਈ ਕਰਨਾ ਚਾਹੀਦਾ।
ਹੂੰ ਬਹੁਤ ਸ਼ੁਕਰੀਆ ਕੈਪਟਨ ਸਾਹਿਬ, ਤੁਸੀਂ ਸਮਾਂ ਦਿੱਤਾ। ਮੈਨੂੰ ਲੱਗਦਾ ਕਿ ਅੱਜ ਦੇ ਇਸ ਮਸਲੇ ਨੂੰ ਲੈ ਕੇ ਤੁਹਾਡੇ ਨਾਲ ਗੱਲਬਾਤ ਕਰਨੀ ਇਸ ਕਰਕੇ ਜ਼ਰੂਰੀ ਸੀ ਕਿਉਂਕਿ ਤੁਸੀਂ ਈਵੀਐਮ ਮਸ਼ੀਨਾਂ ਨੂੰ ਲੈ ਕੇ ਲਗਾਤਾਰ ਆਵਾਜ਼ ਚੱਕਦੇ ਰਹੇ ਹੋ, ਤੇ ਜਦੋਂ ਇਸ ਤਰੀਕੇ ਨਾਲ ਇੱਕ ਵਿਅਕਤੀ ਆਣ ਕੇ ਇੱਕੋ ਹੀ ਵਿਅਕਤੀ ਅੱਠ ਵਾਰੀ ਵੋਟ ਪਾ ਜਾਂਦਾ ਹੈ, ਇਦਾਂ ਦੀ ਵੀਡੀਓ ਸਾਹਮਣੇ ਆਉਂਦੀ ਹੈ, ਤੇ ਤੁਹਾਡੇ ਨਾਲ ਗੱਲ ਕਰਨੀ ਬੜੀ ਜ਼ਰੂਰੀ ਸੀ। ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ।
Thank you Bhajan, thank you.
ਤਾਂ ਇਹ ਸਨ ਜੀਐਸ ਘੁੰਮਣ, ਜਿਨ੍ਹਾਂ ਨਾਲ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਆਖਿਰਕਾਰ ਇਹ ਚੱਲ ਕੀ ਰਿਹਾ ਹੈਗਾ। ਜਿਹੜੀ ਪ੍ਰਕਿਰਿਆ ਤੇ ਲੋਕਾਂ ਦਾ ਬੇਧੜਕ ਭਰੋਸਾ ਹੋਣਾ ਚਾਹੀਦਾ ਹੈ, ਉਸ ਪ੍ਰਕਿਰਿਆ ਤੇ ਇਸ ਤਰੀਕੇ ਨਾਲ ਜਦੋਂ ਸਵਾਲ ਖੜੇ ਹੋਣ, ਜਦੋਂ ਇੱਕ ਬੱਚਾ ਇਸ ਤਰੀਕੇ ਨਾਲ ਵੀਡੀਓ ਵਾਇਰਲ ਕਰ ਦੇਵੇ ਕਿ ਮੈਂ ਅੱਠ ਵਾਰ ਵੋਟ ਪਾਈ, ਇਕੱਲਾ ਵਿਅਕਤੀ ਦੱਸ ਵੀ ਰਿਹਾ, ਉਹ ਇੱਕ ਵਾਰ ਵੋਟ ਪਾਈ, ਦੋ ਵਾਰ ਪਾਈ, ਤਿੰਨ ਵਾਰੀ ਪਾਈ, ਫਿਰ ਦੱਸਦਾ ਅੱਠ ਵਾਰੀ, ਸਿੱਧੀ ਆ ਇਦਾਂ ਇਦਾਂ ਇਸ਼ਾਰੇ ਕਰਕੇ ਦੱਸਦਾ ਕਿ ਅੱਠ ਵਾਰ ਮੈਂ ਵੋਟ ਪਾਈ ਹੈ, ਤਾਂ ਇਹ ਆਪਣੇ ਆਪ ਦੇ ਵਿੱਚ ਬੜੇ ਹੈਰਾਨ ਕਰਨ ਵਾਲੀਆਂ ਚੀਜ਼ਾਂ ਸੀ। ਹਾਲਾਂਕਿ ਇਹਨੂੰ ਹੁਣ ਹਿਰਾਸਤ ਦੇ ਵਿੱਚ ਲਿਆ, ਅੱਗੇ ਕੀ ਉਸ ਨੂੰ ਸਮਝਾਇਆ ਜਾਂਦਾ ਜਾਂ ਕਿਸ ਤਰੀਕੇ ਨਾਲ ਉਹਦੀ ਅਗਲੀ ਪੱਖ ਜਿਹੜਾ ਸਾਹਮਣੇ ਆਉਂਦਾ ਹੈਗਾ, ਤਫਤੀਸ਼ ਕਿਸ ਤਰੀਕੇ ਨਾਲ ਹੁੰਦੀ ਹੈ, ਕਿ ਤਫਤੀਸ਼ ਤੋਂ ਬਾਅਦ ਕੋਈ ਐਕਸ਼ਨ ਵੀ ਹੁੰਦਾ ਜਾਂ ਨਹੀਂ ਹੁੰਦਾ। ਹਾਲਾਂਕਿ ਜਦੋਂ ਇਹ ਖਬਰ ਸਾਰੀ ਨਿਕਲ ਕੇ ਸਾਹਮਣੇ ਆਈ, ਜਿਸ ਇਲਾਕੇ ਦੇ ਵਿੱਚ ਉਹ ਚੋਣ ਪ੍ਰਕਿਰਿਆ ਹੋ ਰਹੀ ਸੀ ਉਹਨੂੰ ਰੱਦ ਕਰਕੇ ਦੁਬਾਰਾ ਕਰਵਾਉਣ ਦੀ ਗੱਲ ਆਖ ਦਿੱਤੀ ਗਈ ਹੈ। ਪਰ ਹੈਰਾਨੀ ਇਸ ਗੱਲ ਦੀ ਹੈ ਕਿ ਕੀ ਇੱਕੋ ਥਾਂ ਤੇ ਇਦਾਂ ਦੀ ਘਟਨਾ ਹੋਈ ਹੋਊਗੀ ਜਾਂ ਹੋਰ ਥਾਵਾਂ ਤੇ ਵੀ ਇਦਾਂ ਦੀਆਂ ਚੀਜ਼ਾਂ ਹੋਈਆਂ ਹੋਣਗੀਆਂ ਜਿੱਥੇ ਵੀਡੀਓ ਨਹੀਂ ਨਿਕਲ ਕੇ ਆਈ ਸਾਹਮਣੇ। ਇਹ ਤਾਂ ਇਹ ਕਹਿ ਸਕਦੇ ਕਿ ਨੌਜਵਾਨ ਦੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਦਾ ਲੋਕਾਂ ਨੂੰ ਜ਼ਿਆਦਾ ਕਰੇਜ਼ ਹੁੰਦਾ, ਤਾਂ ਇੱਕ ਨੌਜਵਾਨ ਨੇ ਇਦਾਂ ਵੀਡੀਓ ਬਣਾ ਕੇ ਪਾ ਦਿੱਤੀ। ਹੋਰ ਜਿਹੜੇ ਸਿਆਣੀ ਉਮਰ ਦੇ ਲੋਕ ਹੋਣਗੇ, ਜਿਹੜੇ ਕੱਟੜ ਤੌਰ ਤੇ ਇੱਕ ਪਾਰਟੀ ਦੇ ਨਾਲ ਸਮਰਥਨ ਰੱਖਦੇ ਹੋਣਗੇ, ਕੀ ਉਹਨਾਂ ਨੇ ਨਹੀਂ ਇਸ ਤਰੀਕੇ ਨਾਲ ਵੋਟਾਂ ਪਾਈਆਂ ਹੋਣਗੀਆਂ? ਇੱਕ ਵੋਟ ਦੀ ਥਾਂ ਅੱਠ ਅੱਠ ਵੋਟਾਂ ਉਹਨਾਂ ਨੇ ਨਹੀਂ ਪਾਈਆਂ ਹੋਣਗੀਆਂ? ਜਾਂ ਜਿਹੜੀ ਪਰਸੈਂਟੇਜ ਪਿਛਲੇ ਦਿਨਾਂ ਦੇ ਵਿੱਚ ਇੱਕਦਮ ਜਿਹੜੀ ਵੱਧ ਕੇ ਨਿਕਲ ਕੇ ਸਾਹਮਣੇ ਆਈ, ਕਿ ਉਹਦੇ ਪਿੱਛੇ ਇਦਾਂ ਦੇ ਕਾਰਨ ਤਾਂ ਨਹੀਂ ਛੁਪੇ ਹੋਏ? ਤਾਂ ਬਹੁਤ ਵੱਡੇ ਸ਼ੰਕੇ ਨੇ ਜਿਹੜੇ ਈ ਸੀ ਆਈ ਨੂੰ ਸਾਫ਼ ਕਰਨੇ ਪੈਣਗੇ, ਜਿਹੜਾ ਮੁੱਖ ਚੋਣ ਦਫ਼ਤਰ ਹੈਗਾ ਉਹਨਾਂ ਨੂੰ ਸਾਫ਼ ਕਰਨੇ ਪੈਣਗੇ। ਜੇ ਲੋਕਾਂ ਦਾ ਇਸ ਪ੍ਰਕਿਰਿਆ ਤੋਂ ਭਰੋਸਾ ਉੱਠ ਗਿਆ ਤਾਂ ਉਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਦਿੱਕਤਾਂ ਤੇ ਲੋਕਾਂ ਦੀ ਬੇਵਿਸ਼ਵਾਸ ਜਿਹੜੀ ਆ ਉਹ ਵਧੇਗੀ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ ਟਿੱਪਣੀਆਂ ਜ਼ਰੂਰ ਸਾਂਝੀ ਕਰ ਰਹੇ ਹਾਂ। ਤਾਂ ਤੋਂ ਅੱਗੇ ਲੈਣੀ ਹੈ। ਬਹੁਤ ਬਹੁਤ ਧੰਨਵਾਦ।